ਤੇ ਤੁਹਾਡੇ ਸਾਰਿਆਂ ਦੇ ਇੱਥੇ ਪਹੁੰਚਣ ਤੇ ਨਿੱਘਾ ਨਿੱਘਾ ਸਵਾਗਤ ਹੈ। ਤੁਹਾਡੇ ਲਈ ਜ਼ਬਰਦਸਤ ਕਲੈਪਿੰਗ। ਪਰਸਨਲ ਕੇਅਰ, ਬੀ ਵੇਦਾ ਆਯੁਰਵੇਦ ਦੇ ਅੰਦਰ, B A vet veterinary, home life, home care, B Denta, oral care, net five, F M C G ਔਰ ਡਾਕੂਮੈਂਟ ਫਾਰਮਾ ਜਿਹੜਾ ਸਾਡਾ ਕੰਪਨੀ ਦਾ ਇੱਕ ਮੈਨੂਫੈਕਚਰ ਯੂਨਿਟ ਹੈ, ਜਿਹੜਾ ਸਮਾਨ ਬਣਾਉਂਦਾ ਔਰ ਮਾਰਕੀਟ ਕਰਨ ਦੇ ਲਈ ਨੈਚੁਰਲ ਲਾਈਫ, ਰਾਈਟ? ਇਸ ਵਕਤ ਹੁਣ ਆਪਾਂ ਗੱਲ ਕਰਾਂਗੇ ਕੰਪਨੀ ਦਾ ਪਹਿਲਾ ਜਿਹੜਾ ਬ੍ਰਾਂਡ ਹੈ, ਕਿਹੜਾ ਹੈ ਸਰ? ਬੀ ਨਿਊਟਰਾ। ਬੜੇ ਧਿਆਨ ਨਾਲ ਦੇਖਿਓ, ਇੱਕ ਡਾਕਟਰ ਦੀ ਮੋਨੋਪੋਲੀ ਹੋਣੀ ਬਹੁਤ ਇੰਪੋਰਟੈਂਟ ਹੈ। ਜੇਕਰ ਡਾਕਟਰ ਦੀ ਮੋਨੋਪੋਲੀ ਨਹੀਂ ਬਣੇਗੀ ਤੇ ਮਾਰਕੀਟ ਦੇ ਅੰਦਰ ਕੀ ਹੋ ਜਾਏਗਾ? ਉਹ ਪ੍ਰੋਡਕਟ ਵੀ ਫੇਲ ਹੋ ਜਾਏਗਾ ਔਰ ਮਾਰਕੀਟ ਸਿਸਟਮ ਵੀ ਖਤਮ ਹੋ ਜਾਏਗਾ। ਧਿਆਨ ਨਾਲ ਦੇਖਿਓ, ਉੱਪਰ ਕੀ ਲਿਖਿਆ? ਬੀ ਨਿਊਟਰਾ। ਇਹ ਫਰਸਟ ਬ੍ਰਾਂਡ ਹੈ, ਰਾਈਟ? ਔਰ ਨੀਚੇ ਕੀ ਹੈ? ਪ੍ਰੋਡਕਟ ਦਾ ਨਾਮ, ਔਰ ਉਹਦੇ ਨੀਚੇ ਇੱਕ ਸਲੋਗਨ ਹੈ ਔਰ ਹਰ ਸਲੋਗਨ ਦਾ ਇੱਕ ਕਲੀਅਰ ਕੀਤਾ ਗਿਆ ਵੀ ਸਿਸਟਮ ਨੂੰ ਇਹ ਗੱਲ ਪਤਾ ਸੀਗਾ ਵੀ ਇਹਦੇ 'ਚ ਸਧਾਰਨ ਲੋਕ ਵੀ ਆਉਣਗੇ ਔਰ ਪੜ੍ਹੇ ਲਿਖੇ ਲੋਕ ਵੀ ਆਉਣਗੇ, ਪਰ ਹਰ ਬੰਦੇ ਨੂੰ ਗੱਲ ਸਮਝ ਆਉਣੀ ਚਾਹੀਦੀ ਵੀ ਜੇਕਰ ਇਹ ਸਮਾਨ ਹੈ, ਜੇ ਜਾਊਗਾ, ਇਹ ਕੰਮ ਕੀ ਕਰੂਗਾ। ਤੇ ਇਸ ਕਰਕੇ ਸਿਸਟਮ ਨੇ ਤਿੰਨ ਚੀਜ਼ਾਂ ਡਿਫਰੈਂਟ ਕੀਤੀਆਂ ਮਾਰਕੀਟ ਚੋਂ। ਉੱਪਰ ਜਿਹੜਾ ਬ੍ਰਾਂਡ ਸੀਗਾ ਪ੍ਰਮੋਟ ਹੋਇਆ, ਨੀਚੇ ਕੰਪਲੀਟ ਜਿਹੜਾ ਸੈਟਅਪ ਸੀਗਾ ਉਹਦਾ, ਔਰ ਉਸ ਤੋਂ ਨੀਚੇ ਇਹ ਦੱਸਿਆ ਗਿਆ ਵੀ ਇਹ ਪ੍ਰੋਡਕਟ ਕੰਮ ਕਿੱਥੇ ਕਰ ਰਿਹਾ, ਤਾਂ ਜੋ ਉਹਨੂੰ ਸਮਝਣਾ ਹੋਰ ਸੌਖਾ ਹੋ, ਰਾਈਟ? ਬੀ ਨਿਊਟਰਾ ਗੋਲੀ, ਕੈਪਸੂਲ, ਪਾਊਡਰ, ਆਇਲ ਡਿਵੀਜ਼ਨ ਸਾਰੀ ਆਪਣੀ ਜਿਹੜੀ ਹੈ, ਇਹ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੱਡਾ ਕਰੇਗੀ, ਰਾਈਟ? ਪਹਿਲਾ ਸੈੱਲ ਲਾਈਫ, ਸੈੱਲ ਦੀ ਸਫਾਈ ਕਰਦਾ ਹੈ, ਕਬਜੀ, ਗੈਸ, ਤੇਜ਼ਾਬ, ਇਨਫੈਕਸ਼ਨ ਤੇ ਇਮਿਊਨਿਟੀ ਨੂੰ ਵਧਾਉਂਦਾ ਹੈ। ਔਰ ਖਾਸ ਕਰਕੇ ਸਾਡੀ ਬਾਡੀ 'ਚ ਇੱਕ ਟੀ ਸੈੱਲ ਹੈ। ਟੀ ਸੈੱਲ ਬਾਰੇ ਜਾਣਦੇ ਹੋ? ਕੈਂਸਰ ਕਿੱਥੋਂ ਨਿਕਲਦਾ? ਕੈਂਸਰ ਬਾਹਰੋਂ ਆਉਂਦਾ ਜਾਂ ਅੰਦਰੋਂ ਨਿਕਲਦਾ? ਕੈਂਸਰ ਅੰਦਰੋਂ ਪ੍ਰੋਡਿਊਸ ਹੁੰਦਾ। ਹਰ ਬਾਡੀ ਦੇ ਵਿੱਚ ਟੀ ਸੈੱਲ ਹੈ, ਲੇਕਿਨ ਉਹ ਸਾਇਲੈਂਟ ਹੁੰਦੇ ਆ। ਉਹਨੂੰ ਉਠਾਉਣ ਵਾਸਤੇ ਬੰਦਾ ਭੇਜਣਾ ਪੈਂਦਾ, ਠੀਕ ਹੈ? ਔਰ ਇੱਕ ਚੀਜ਼ ਹੋਰ ਯਾਦ ਰੱਖਿਓ, ਮਾਰਕੀਟ ਦੇ ਅੰਦਰ ਇੱਕ ਬੜਾ ਤਕੜਾ ਕਨਸੈਪਟ ਆਇਆ ਸੀਗਾ ਜਿਹਨੇ ਲੋਕਾਂ ਦਾ ਦਿਮਾਗ ਖਰਾਬ ਕੀਤਾ ਸੀਗਾ, ਪਰ ਲੋਕਾਂ ਨੂੰ ਸਮਝ ਨਹੀਂ ਆਈ ਸੀਗੀ। ਉਸ ਕਨਸੈਪਟ ਦਾ ਨਾਮ ਸੀ ਸਟੈਮ ਸੈੱਲ ਟੈਕਨੋਲੋਜੀ। ਜਾਣਦੇ ਹੋਣਗੇ ਸਟੈਮ ਸੈੱਲ ਟੈਕਨੋਲੋਜੀ ਗਈ? ਬੋਲੋ, ਯੈਸ ਔਰ ਨੋ? ਨੈਟਵਰਕ ਕੋਲ ਤਾਂ ਸਾਰੀ ਖਬਰ ਹੁੰਦੀ ਹੈ, ਪਰ ਬਾਹਰ ਦੀ ਤਾਂ ਰੱਖਣੀ ਚਾਹੀਦੀ ਹੈ। ਜਿਹੜਾ ਬੰਦਾ ਬਾਹਰ ਦੀ ਖਬਰ ਰੱਖੇਗਾ, ਉਹ ਆਪਦੇ ਘਰ ਨੂੰ ਮਜ਼ਬੂਤ ਕਰੇਗਾ। ਇਹ ਮੇਰੀ ਗੱਲ ਯਾਦ ਰੱਖ ਲਿਓ। ਸਟੈਮ ਸੈੱਲ ਟੈਕਨੋਲੋਜੀ ਬਾਰੇ ਜਾਣਦੇ ਹੋ?
ਹਾਂਜੀ।
ਸਟੈਮ ਸੈੱਲ ਟੈਕਨੋਲੋਜੀ ਕੰਮ ਕਿੱਦਾਂ ਕਰਦੀ ਹੈ ਵੀ ਜੇਕਰ ਤੁਹਾਡਾ ਕੋਈ ਅੰਗ ਖਤਮ ਹੋ ਗਿਆ ਤੇ ਸਰੀਰ ਦੇ ਵਿੱਚ ਇੱਕ ਪਾਵਰ ਹੈ, ਉਹ ਤੁਹਾਡੇ ਸਰੀਰ ਦਾ ਅੰਗ ਦੁਬਾਰਾ ਬਣਾ ਸਕਦੀ ਹੈ। ਲੇਕਿਨ ਸਟੈਮ ਸੈੱਲ ਟੈਕਨੋਲੋਜੀ ਕੰਮ ਕਿੱਦਾਂ ਕਰਦੀ ਹੈ? ਉਹਦੇ ਲਈ ਤੁਹਾਨੂੰ ਕੀ ਕਰਨਾ ਪੈਂਦਾ? ਹਾਂਜੀ, ਭੁੱਖਾ ਰਹਿਣਾ ਪਏਗਾ। ਪਰ ਅਸੀਂ ਭੁੱਖੇ ਰਹਿੰਦੇ ਹੀ ਨਹੀਂ। ਸਾਨੂੰ ਰਾਤ ਨੂੰ ਇੱਕ ਵਜੇ ਭੁੱਖ ਲੱਗਦੀ ਸੀ, ਫਰਿੱਜ ਦਾ ਦਰਵਾਜ਼ਾ ਖੋਲ ਦਿੰਦੇ ਆ, ਹਾਂਜੀ, ਵੀ ਜੋ ਚੀਜ਼ ਸਾਨੂੰ ਜਲਦੀ ਮਿਲਣੀ ਚਾਹੀਦੀ ਹੈ। ਲੇਕਿਨ ਸਟੈਮ ਸੈੱਲ ਟੈਕਨੋਲੋਜੀ ਉਸ ਟਾਈਮ ਹੀ ਵਰਕ ਕਰੇਗੀ ਜਦੋਂ ਤੁਹਾਡਾ ਪੇਟ, ਕਿਉਂਕਿ ਤੁਹਾਡੇ ਸਰੀਰ ਨੂੰ ਅੰਦਰੋਂ ਖਾਣ ਵਾਸਤੇ ਕੁਝ ਚਾਹੀਦਾ ਆ, ਲੇਕਿਨ ਤੁਸੀਂ ਸਰੀਰ ਨੂੰ ਬਾਹਰੋਂ ਦਿੱਤਾ ਤੇ ਸਿਗਨਲ ਦਿੱਤਾ ਵੀ ਤੈਨੂੰ ਕੁਝ ਲੋੜ ਨਹੀਂ ਹੈ ਪੰਗਾ ਲੈਣ ਦੀ, ਮੈਂ ਤੈਨੂੰ ਬਾਹਰੋਂ ਪਾ ਰਿਹਾ। ਇਹਦੇ ਕਾਰਨ ਉਹ ਸਾਡਾ ਜਿਹੜਾ ਟੈਕਨੋਲੋਜੀ ਸਿਸਟਮ ਹੈ ਨਾ, ਵਰਕ ਨਹੀਂ ਕਰਦਾ ਕਦੇ ਵੀ। ਕਲੀਅਰ ਹੋਇਆ? ਇਸ ਕਰਕੇ ਬਹੁਤ ਇੰਪੋਰਟੈਂਟ ਚੀਜ਼ ਹੈ ਵੀ ਉਹਦੇ ਦੌਰਾਨ ਹੀ ਸਾਡੇ ਸਰੀਰ ਵਿੱਚ ਟੀ ਸੈੱਲ ਹੈ। ਟੀ ਸੈੱਲ ਕਿਹਦੇ ਅਗੇਂਸਟ ਕੰਮ ਕਰਦੇ ਆ? ਕੈਂਸਰ ਦੇ ਅਗੇਂਸਟ ਕੰਮ ਕਰਦੇ ਆ। ਸਾਡੇ ਸਾਰਿਆਂ ਦੇ ਸਰੀਰ ਦੇ ਅੰਦਰ ਹੈ।
ਠੀਕ ਹੈ? ਔਰ ਜਦੋਂ ਆਪਾਂ ਇਹਨੂੰ ਲੈਂਦੇ ਹਾਂ ਤਾਂ ਕੰਪਾਊਂਡ ਕੀ ਹੈ? ਮੋਰਿੰਡਾ ਸਿਟਰੀਫੋਲੀਆ ਔਰ ਪੋਮੋਗ੍ਰੇਨੇਟ, ਅਨਾਰਾਂ ਦਾ ਐਕਸਟ੍ਰੈਕਟ ਔਰ ਨੋਨੀ, ਠੀਕ ਹੈ? ਔਰ ਨੋਨੀ ਦੇ ਵਿੱਚ ਡੈਮਨਾਕੈਂਥਲ ਇੱਕ ਐਂਜ਼ਾਈਮ ਹੈ, ਜਿਹੜਾ ਐਂਜ਼ਾਈਮ ਅੰਦਰ ਜਾ ਕੇ ਕੈਂਸਰ ਦੇ ਖਿਲਾਫ ਇਮਿਊਨਿਟੀ ਐਨੀ ਬੂਸਟ ਕਰਦਾ ਔਰ ਕੈਂਸਰ ਦੇ ਖਿਲਾਫ ਉਸ ਪੇਸ਼ੈਂਟ ਨੂੰ ਸਟੈਂਡ ਕਰਦਾ। ਕਲੀਅਰ? ਔਰ ਅਨਾਰ ਕੀ ਹੈ? Complete antioxidant. ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਲੋਹੇ ਨੂੰ ਕੀ ਖਾ ਜਾਂਦਾ? ਜੰਗਾਲ, ਠੀਕ ਹੈ? ਔਰ ਬੰਦੇ ਦੇ ਸੈੱਲ ਨੂੰ ਕੀ ਖਾਊਗਾ? ਜੰਗਾਲ ਹੀ ਖਾਊਗਾ ਅੰਦਰ ਜਾ ਕੇ, ਠੀਕ ਹੈ? ਆਕਸੀਡੇਸ਼ਨ, ਜਦੋਂ ਆਕਸੀਡੇਸ਼ਨ ਬਣੇਗੀ, ਕੀ ਹੈ, ਬਾਡੀ ਦੀ ਪ੍ਰਕਿਰਿਆ ਜਿਹੜੀ ਹੈ ਉਹ ਡੈਮੇਜ ਹੋਣੀ ਸ਼ੁਰੂ ਹੋ ਗਈ। ਇਸੇ ਕਾਰਨ ਤੁਸੀਂ ਦੇਖੋ, ਕੈਂਸਰ ਵਾਲੇ ਪੇਸ਼ੈਂਟ ਨੂੰ ਹਮੇਸ਼ਾ ਐਂਟੀਆਕਸੀਡੈਂਟ ਜ਼ਿਆਦਾ ਦਿੱਤਾ ਜਾਏਗਾ। ਐਂਟੀਆਕਸੀਡੈਂਟ ਲਓ, ਐਂਟੀਆਕਸੀਡੈਂਟ ਲਓ ਬੋਲਿਆ ਜਾਂਦਾ ਨਾ?
Yes sir.
ਠੀਕ ਹੈ, ਤਾਂ ਜੋ ਐਂਟੀ ਚੀਜ਼ ਪਾਓ, ਆਕਸੀਡੈਂਟ ਦੇ ਐਂਟੀ ਪਾਓ। ਤੇ ਐਂਟੀਆਕਸੀਡੈਂਟ ਦਾ ਮਤਲਬ ਕੀ ਹੈ? Vitamin A, vitamin C, vitamin, ਠੀਕ ਹੈ ਨਾ, ਜਿਹੜੇ ਇਹ ਨੇ, ਇਹ ਮਿਨ- ਜਿਹੜੇ ਕੰਟੈਂਟ ਨੇ, ਠੀਕ ਹੈ, ਇਹ ਸਾਡੀ ਬਾਡੀ ਵਿੱਚ ਕਾਪਰ ਹੈ, ਠੀਕ ਹੈ, ਮੈਗਨੀਸ਼ੀਅਮ ਹੈ, ਇਹ ਕੀ ਐਂਟੀਆਕਸੀਡੈਂਟ ਨੇ, ਰਾਈਟ? ਇਸ ਕਰਕੇ ਸਭ ਤੋਂ ਇੰਪੋਰਟੈਂਟ ਇਹਦੇ ਸਾਰੇ ਮਿਨਰਲ ਐਂਟੀਆਕਸੀਡੈਂਟ ਹੈ। ਸੁਬਾਹ ਖਾਲੀ ਪੇਟ ਲੈਣ ਦੇ ਨਾਲ ਪੂਰੇ ਪੇਟ ਦੀ ਸਫਾਈ, ਖਾਲੀ ਪੇਟ ਲੈਣ ਦੇ ਨਾਲ ਤੁਹਾਡੇ ਸਰੀਰ ਦੇ ਅੰਦਰ ਐਂਟੀਆਕਸੀਡੈਂਟ ਪ੍ਰਾਪਰਟੀ, ਔਰ ਜਦੋਂ ਐਂਟੀਆਕਸੀਡੈਂਟ ਪ੍ਰਾਪਰਟੀ ਤੁਹਾਡੇ ਸਰੀਰ 'ਚ ਜਾਏਗੀ ਤਾਂ ਧੀਰੇ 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 ਤੁਹਾਡੀ ਬਾਡੀ ਜਨਰੇਟ ਹੋਏਗੀ, ਸੈੱਲ ਰੀਜਨਰੇਟ ਹੋਣਗੇ, ਬਾਡੀ ਸਾਫ਼ ਹੋਏਗੀ ਔਰ ਖਾਲੀ ਪੇਟ ਦੇ ਕੈਪਸੂਲ ਦੀ ਜ਼ਰੂਰਤ ਨਹੀਂ ਰਹੇਗੀ। ਇਹ ਯਾਦ ਰੱਖ ਲਿਓ, ਰਾਈਟ?
Yes.
ਇਸ ਤੋਂ ਬਾਅਦ ਆ ਗਿਆ ਸੈਕਿੰਡ ਬੀ ਫਾਈਟੋ। ਧਿਆਨ ਨਾਲ ਸਮਝੋ, ਬੀ ਫਾਈਟੋ, ਬੀ ਮੈਨੇ ਹਮੇਸ਼ਾ, ਫਾਈਟੋ ਮੈਨੇ ਫਾਈਟੋ ਨਿਊਟ੍ਰੀਐਂਟਸ। ਨਿਊਟ੍ਰੀਐਂਟਸ ਦਾ ਵੀ ਥੱਲੇ ਇੱਕ ਪਾਰਟ ਹੈ। ਨਿਊਟ੍ਰੀਐਂਟ ਅਸੀਂ ਸਭ ਸੁਣਿਆ ਨਾ, ਲੇਕਿਨ ਉਹਦੇ ਥੱਲੇ ਵੀ ਇੱਕ ਫਾਈਟੋ ਨਿਊਟ੍ਰੀਐਂਟਸ ਹੈ, ਬੜਾ ਬਰੀਕ ਮਾਲੀਕਿਊਲ ਹੈ। ਇਹ ਕੰਪਲੀਟ ਇੱਕ ਇਮਿਊਨਿਟੀ ਬੂਸਟਰ ਹੈ, ਸਰੀਰ ਦੀ ਇਮਿਊਨਿਟੀ ਨੂੰ ਬੂਸਟ ਕਰਦਾ ਹੈ, ਸਰੀਰ ਦੀ ਕਮਜ਼ੋਰੀ ਨੂੰ ਠੀਕ ਕਰਦਾ ਹੈ। ਜਿਹੜੇ ਜਲਦੀ ਜਲਦੀ ਬਿਮਾਰ ਹੋ ਜਾਂਦੇ ਆ, ਬੜੀ ਜਲਦੀ ਪੇਸ਼ੈਂਟ ਹੁੰਦੇ ਨੇ, ਕੁਛ ਆਉਂਦੇ ਆ, ਡਾਕਟਰ ਸਾਹਿਬਾਨ ਬੜੇ ਧਿਆਨ ਨਾਲ ਨੋਟ ਕਰਿਓ, ਕਈ ਵਾਰ ਸਾਡੇ ਕੋਲ ਅਜਿਹਾ ਪੇਸ਼ੈਂਟ ਹੈ ਜਿਹੜਾ ਵਾਰ-ਵਾਰ ਮੌਸਮ ਬਦਲ ਗਿਆ, ਪ੍ਰੋਬਲਮ ਆਈ ਤੇ ਵਾਰ-ਵਾਰ ਬਿਮਾਰ ਪੈ ਜਾਂਦਾ ਉਹ। ਅੱਛਾ, ਅਸੀਂ ਉਹਨੂੰ ਕੀ ਕਰ ਸਕਦੇ ਹਾਂ? ਅਸੀਂ ਬਿਮਾਰੀ ਦਾ ਹੱਲ ਕਰਦੇ ਹਾਂ, ਹਨਾ? ਅਗਰ ਖਾਂਸੀ ਜ਼ੁਕਾਮ ਲੱਗ ਗਿਆ, ਪ੍ਰੋਬਲਮ ਆ ਗਈ, ਅਸੀਂ ਉਹਦਾ ਹੱਲ ਕਰਾਂਗੇ। ਲੇਕਿਨ ਇੰਪੋਰਟੈਂਟ ਹੈ, ਬੰਦਾ ਵਾਰ-ਵਾਰ ਬਿਮਾਰ ਹੋ ਰਿਹਾ, ਕਾਰਨ ਕੀ ਹੈ? ਉਹਦੀ ਇਮਿਊਨਿਟੀ ਡਾਊਨ ਹੈ, ਲੋ ਹੈ ਇਮਿਊਨਿਟੀ। ਉਹਦੀ ਇਮਿਊਨਿਟੀ ਨੂੰ ਚੱਕਣ ਵਾਸਤੇ ਸਾਡੇ ਕੋਲ ਕੀ ਹੈ? ਜਾਂ ਤਾਂ ਅਸੀਂ ਮਲਟੀਵਿਟਾਮਿਨ ਦੇ ਸਕਦੇ ਹਾਂ, ਇਸ ਤੋਂ ਇਲਾਵਾ ਕੁਝ ਆਪਸ਼ਨ ਨਹੀਂ ਹੈ। ਆਹੀ ਹੈ ਨਾ? ਠੀਕ ਹੈ। ਲੇਕਿਨ ਇੱਕ ਨੈਚੁਰਲ ਸੋਰਸ ਕੰਪਾਊਂਡ ਹੈ, ਜੇਕਰ ਤੁਸੀਂ ਉਹਨੂੰ ਦੇਣਾ ਸ਼ੁਰੂ ਕਰੋਗੇ ਤਾਂ ਤੁਸੀਂ ਦੇਖੋ ਤੁਹਾਡਾ ਉਹੀ ਪੇਸ਼ੈਂਟ ਜਿਹੜਾ ਜਲਦੀ ਜਲਦੀ ਸਿੱਕ ਹੋ ਜਾਂਦਾ ਸੀ, ਬਿਮਾਰ ਪੈ ਜਾਂਦਾ ਸੀਗਾ, ਉਹ ਪੇਸ਼ੈਂਟ ਜਲਦੀ ਬਿਮਾਰ ਨਹੀਂ ਹੋਊਗਾ। ਕਾਰਡਿਕ ਲਾਈਫ ਨੈਚੁਰਲ ਤਰੀਕੇ ਦੇ ਨਾਲ। ਇੱਕ ਤੇ ਹਮੇਸ਼ਾ ਯਾਦ ਰੱਖ ਲਿਓ, ਕੋਲੇਸਟ੍ਰੋਲ ਸਾਡੇ ਸਰੀਰ ਵਾਸਤੇ ਉਨਾ ਹੀ ਜ਼ਰੂਰੀ ਹੈ ਜਿੰਨਾ ਸਾਡੇ ਸਰੀਰ ਦੇ ਲਈ ਆਕਸੀਜਨ। ਕੋਲੇਸਟ੍ਰੋਲ ਮਾੜਾ ਨਹੀਂ ਹੈ, ਕੋਲੇਸਟ੍ਰੋਲ ਬੁਰਾ ਨਹੀਂ ਹੈ, ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਟੌਪਿਕ ਬਹੁਤ ਵੱਡਾ, ਪਰ ਮੈਂ ਇੱਕੋ ਕਲੀਅਰ ਗੱਲ ਕਰ ਦੂੰਗਾ, ਸਾਡਾ ਸਰੀਰ ਕਿਹਦਾ ਬਣਿਆ?
ਹਾਂਜੀ, ਸੈਲਸ ਦਾ। ਤੇ ਸੈੱਲ ਦੇ ਉੱਪਰ ਕਵਰ ਕਿਹਨੇ ਕੀਤਾ ਹੋਇਆ? ਕੋਲੇਸਟ੍ਰੋਲ ਨੇ। ਇਹ ਮੇਰੀ ਗੱਲ ਯਾਦ ਰੱਖਿਓ। ਲੇਕਿਨ ਜਦੋਂ ਲਗਾਤਾਰ ਅਟੋਰਵਾਸਟਿਨ ਵਰਗੀਆਂ ਟੈਬਲੇਟ ਸਾਡੀ ਬਾਡੀ 'ਚ ਜਾਂਦੀਆਂ, ਤਾਂ ਸਾਡੇ ਲੀਵਰ 'ਚ ਲੌਕ ਲੱਗਦਾ ਆ ਔਰ ਸਾਡਾ ਲੀਵਰ ਕੋਲੇਸਟ੍ਰੋਲ ਬਣਾ ਹੀ ਨਹੀਂ ਪਾਉਂਦਾਗਾ। ਤੇ ਉਸ ਤੋਂ ਬਾਅਦ ਸਾਡੇ ਸੈੱਲ ਦਾ ਜਿਹੜਾ ਰੈਪਚਰ ਹੈ, ਉੱਪਰ ਜਿਹੜਾ ਖੋਲ ਹੈ, ਚਮੜੀ ਹੈ, ਠੀਕ ਹੈ, ਔਰ ਬੰਦੇ ਦੀ ਜਿਹੜੀ ਇੱਕ ਸੈਕਸੁਅਲ ਪਾਵਰ ਹੈ, ਉਹ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਸਾਰੀਆਂ ਕਿੱਥੋਂ ਪੈਦਾ ਹੁੰਦੀਆਂ ਨੇ? ਕੋਲੇਸਟ੍ਰੋਲ ਤੋਂ ਪੈਦਾ ਹੁੰਦੀਆਂ ਨੇ। ਲੇਕਿਨ ਇਹਨੂੰ ਨੈਚੁਰਲ ਤਰੀਕੇ ਨਾਲ ਠੀਕ ਕੀਤਾ ਜਾ ਸਕਦਾ ਹੈ ਔਰ ਇਹ ਕੰਪਲੀਟ ਅੱਛੇ ਤਰੀਕੇ ਨਾਲ। ਜੇ ਹਾਰਟ ਬਲੌਕੇਜ ਹੈ, ਸਾਹ ਜ਼ਿਆਦਾ ਚੜ ਰਿਹਾ, ਛਾਤੀ ਭਾਰੀਪਣ ਹੈ ਬਹੁਤ ਜ਼ਿਆਦਾ, ਠੀਕ ਹੈ, ਔਰ ਜਿੱਥੇ ਨਿਊਟਰਾਸਿਟੀਕਲ ਰੁਕਦਾ ਆ, ਉੱਥੇ ਸਮਝ ਲਓ ਸਰ ਇਹ ਸ਼ੁਰੂ ਹੋ ਗਿਆ। ਇਹ ਮੇਰੀ ਗੱਲ ਯਾਦ ਰੱਖਿਓ, ਠੀਕ ਹੈ। ਇਸ ਕਰਕੇ ਅੱਜ ਸਾਡੇ ਕੋਲ ਅਜਿਹੇ ਐਵੀਡੈਂਸ ਹੈ, ਕਲੀਨਿਕਲ ਬੇਸ ਐਵੀਡੈਂਸ। ਇੱਕ ਹੁੰਦੀ mouth publicity, nothing mouth publicity ਨਹੀਂ ਵੀ ਮੇਰੀ ਕਬਜ਼ ਠੀਕ ਹੋਈ। ਕਿਸੇ ਨੇ ਲੋਕਾਂ ਦੀ ਫਲੱਸ਼ ਕੇ ਥੋੜਾ ਕੱਢ ਕੇ ਵੇਖਣਾ ਵੀ ਬੰਦਾ ਜਾਂਦਾ ਜਾਂ ਨਹੀਂ। ਹਾਂਜੀ, ਲੇਕਿਨ ਡਾਕਟਰ ਕਿਹਦੇ ਤੇ ਯਕੀਨ ਕਰੇਗਾ? ਮੈਡੀਕਲ ਰਿਪੋਰਟ ਤੇ ਯਕੀਨ ਕਰੇਗਾ। ਤੇ ਮੈਡੀਕਲ ਰਿਪੋਰਟ ਦੇ ਉੱਪਰ ਜੇਕਰ ਫਰਕ ਆ ਰਿਹਾ ਤਾਂ ਮਤਲਬ ਕੀ ਹੈ ਵੀ ਜੋ ਚੀਜ਼ ਉਹਦੇ ਸਰੀਰ 'ਚ ਜਾ ਰਹੀ ਹੈ, ਉਹ ਕੰਮ ਕਰ ਰਹੀ ਹੈ। ਕਲੀਅਰ ਹੋਇਆ ਸਰ? ਇਸ ਕਰਕੇ ਅੱਜ ਐਂਜੀਓਗ੍ਰਾਫੀ ਤੱਕ ਦੀ ਰਿਪੋਰਟ ਸਾਡੇ ਕੋਲ ਪਹੁੰਚ ਗਈ ਹੋਈ ਹੈ, ਠੀਕ ਹੈ, ਉਹ ਵੀ ਚਾਰ ਚਾਰ ਮਹੀਨੇ ਦੇ ਅੰਦਰ। ਔਰ ਦੇਣ ਵਾਲਾ ਕੌਣ ਹੈ? ਨੈਟਵਰਕਰ। ਔਰ ਨੈਟਵਰਕਰ ਵਿਚਾਰੇ ਨੂੰ ਪਤਾ ਹੀ ਨਹੀਂ ਹੈ ਵੀ ਯਾਰ, ਜਿਹੜੇ ਬੰਦੇ ਦੀਆਂ ਤਿੰਨੋਂ ਪਾਸੇ ਨਾੜਾਂ ਬੰਦ ਹੈ ਤੇ ਉਹਦੀ ਦਵਾਈ ਬੰਦ ਨਹੀਂ ਕਰਾਈ ਦੀ। ਨੈਟਵਰਕਰ ਨੂੰ ਤਾਂ ਪਤਾ ਹੀ ਨਹੀਂ ਹੈ, ਪਰ ਡਾਕਟਰ ਨੂੰ ਤਾਂ ਪਤਾ ਹੈ ਨਾ, ਜੇ ਬੀਪੀ ਸ਼ੂਟ ਹੋਏਗਾ ਤਾਂ ਉਹਨੂੰ ਅਟੈਕ ਹੋ ਸਕਦਾ ਹੈ। ਲੇਕਿਨ ਸਾਡੇ ਨੈਟਵਰਕਰ ਨੇ ਦਵਾਈ ਬੰਦ ਕਰਾਤੀ, ਕਹਿੰਦਾ ਉਹ ਸਾਡੀ ਖਾਤਰ ਨੂੰ ਲੋੜ ਹੀ ਨਹੀਂ। ਚਾਰ ਮਹੀਨਿਆਂ ਬਾਅਦ ਸਾਨੂੰ ਫੋਨ ਆਇਆ, ਕਹਿੰਦੇ ਜੀ ਤੁਹਾਨੂੰ ਐਂਜੀਓਗ੍ਰਾਫੀ ਦੀ ਰਿਪੋਰਟ ਭੇਜੀ ਹੈ ਜੀ। ਅੱਛਾ, ਜਿਹੜੀ ਉਹ ਅੱਸੀ ਪਰਸੈਂਟ ਸੀਗੀ, ਉਹ ਸੱਠ ਰਹਿ ਗਈ, ਘਟ ਗਏ। ਤੇ ਮੈਂ ਕਿਹਾ ਵੀ ਬਾਕੀ ਦਵਾਈ? ਕਹਿੰਦਾ ਸਾਹਿਬ ਜੀ, ਉਹ ਤਾਂ ਚਾਰ ਮਹੀਨੇ ਹੋ ਗਏ ਬੰਦ ਹੀ ਕੀਤੀ ਹੋਈ ਹੈ। ਸਮਝ ਲੱਗੀ ਜਾਂ ਨਹੀਂ? ਠੀਕ ਹੈ। ਅੱਛਾ, ਹੁਣ ਇੰਪੋਰਟੈਂਟ ਚੀਜ਼ ਹੈ ਵੀ ਬੇਸਿਕ ਨੌਲੇਜ ਬਹੁਤ ਇੰਪੋਰਟੈਂਟ ਹੈ ਇਸ ਫੀਲਡ ਦੇ ਅੰਦਰ। ਤੇ ਬੇਸ ਇਹ ਕਲੀਅਰ ਕਰਦਾ ਆ ਵੀ ਜੇ ਕਿਸੇ ਦੀ ਬੀਪੀ ਦੀ ਪ੍ਰੋਬਲਮ ਹੈ, ਹਾਰਟ ਦੀ ਦਿੱਕਤ ਹੈ, ਬਲੌਕੇਜ ਆ, ਤਾਂ ਉਹਨੂੰ ਨਾਲ ਟ੍ਰੀਟਮੈਂਟ ਦਿੱਤਾ ਜਾਏਗਾ ਤਾਂ ਜੋ ਉਹਨੂੰ ਐਕਸਟਰਾ ਸਪੋਰਟ ਰਹੇ, ਅਚਾਨਕ ਉਹਦਾ ਬੀਪੀ ਸ਼ੂਟ ਕਰਕੇ ਅਟੈਕ ਵੱਲ ਨਾ ਚਲਾ ਜਾਏ। ਲੇਕਿਨ ਜਦੋਂ ਐਂਜੀਓਗ੍ਰਾਫੀ ਦੀ ਰਿਪੋਰਟ ਸਾਡੇ ਕੋਲ ਚਾਰ ਮਹੀਨਿਆਂ ਬਾਅਦ ਦੁਬਾਰਾ ਆਉਂਦੀ ਹੈ, ਤਾਂ ਉਹੀ ਪੇਸ਼ੈਂਟ ਜਿਹੜਾ ਆ, ਤਾਂ ਇਸ ਹਿਸਾਬ ਨਾਲ ਉਹ ਅੱਸੀ ਵਾਲਾ ਸੱਠ ਤੇ ਆ ਗਿਆ। ਇਸ ਤੋਂ ਵੱਡਾ ਐਵੀਡੈਂਸ ਤਾਂ ਨਹੀਂ ਹੈ, ਕਿਉਂਕਿ ਅੱਜ ਤੱਕ ਰਿਕਾਰਡ ਰਿਹਾ ਸਰ, ਜਿੰਨੇ ਵੀ ਹਾਰਟ ਅਟੈਕ ਹੋਏ ਹੈ, ਉਹਨਾਂ ਦਾ ਲਿਪਿਡ ਪ੍ਰੋਫਾਈਲ ਫੰਕਸ਼ਨ ਨਾਰਮਲ ਸੀ। ਤੁਸੀਂ ਡਾਕਟਰ ਬੈਠੇ ਹੋ ਸਾਰੇ, ਬੋਲੋ ਯੈਸ ਔਰ ਨੋ?
Yes, sir.
ਔਰ ਹਾਰਟ ਵਾਲੇ ਪੇਸ਼ੈਂਟ ਦੇ ਟ੍ਰੀਟਮੈਂਟ ਦੇ ਦੌਰਾਨ ਹੀ ਉਹਦਾ ਨਾਰਮਲ ਸੀਗਾ, ਪਰ ਫਿਰ ਵੀ ਹਾਰਟ ਅਟੈਕ ਹੋਇਆ, ਠੀਕ ਹੈ। ਇਸ ਕਰਕੇ ਇਹ ਵਿਸ਼ਾ ਬਹੁਤ ਵੱਡਾ ਹੈ, ਬਾਅਦ ਚ ਕਲੀਅਰ ਕਰਾਂਗੇ, ਲੇਕਿਨ ਬਹੁਤ ਇੰਪੋਰਟੈਂਟ ਹੈ। ਜਿੰਨੇ ਵੀ ਤੁਸੀਂ ਹੋ, ਜਿੰਨੇ ਤੁਹਾਡੇ ਪੇਸ਼ੈਂਟ ਚੱਲ ਰਹੇ ਹੈ, ਹਾਈ ਬੀਪੀ ਵਾਲੇ ਪੇਸ਼ੈਂਟ ਹੈ, ਮੈਂ ਰਿਕੁਐਸਟ ਕਰੂੰਗਾ ਤੁਹਾਨੂੰ ਸਾਰਿਆਂ ਨੂੰ ਵੀ ਇਹਨਾਂ ਨੂੰ ਤੁਸੀਂ ਕਾਰਡਿਕ ਜ਼ਰੂਰ ਦਿਓ। ਇਹ ਇਕੱਲਾ ਤੁਹਾਡਾ ਬੀਪੀ ਕੰਟਰੋਲ ਨਹੀਂ ਕਰੇਗੀ, ਤੁਹਾਡੇ ਲੀਵਰ ਤੋਂ ਨੈਚੁਰਲ ਤਰੀਕੇ ਨਾਲ ਫੈਟ ਰਿਡਿਊਸ ਵੀ ਕਰੇਗੀ।
ਔਰ ਫੈਟ ਵਧਣ ਦਾ ਮਤਲਬ ਕੀ ਹੈ? ਲੰਬੇ ਸਮੇਂ ਤੱਕ ਜੇ ਫੈਟ ਬਣੀ ਰਹੀ ਤਾਂ ਉਹ ਬੰਦੇ ਨੂੰ ਸ਼ੂਗਰ ਹੋਣੀ ਹੋਣੀ ਹੈ, ਠੀਕ ਹੈ? ਉਹਦੀਆਂ ਅੱਖਾਂ ਸੁੱਜਣੀਆਂ ਸੁੱਜਣੀਆਂ, ਉਹਦੀਆਂ ਬੂਥੀਆਂ ਸੁੱਜਣੀਆਂ ਸੁੱਜਣੀਆਂ, ਉਹਦੇ ਪੈਰਾਂ 'ਚ ਸੋਜ ਪੈਣੀ ਪੈਣੀ, ਠੀਕ ਹੈ? ਕਿ ਉਹਦੀ ਮੌਤ ਜਿਹੜੀ ਹੋਣੀ ਹੈ, ਉਹ ਗੁਰਦਿਆਂ ਦੀ ਬਿਮਾਰੀ ਨਾਲ। ਬੋਲੋ ਯੈਸ ਔਰ ਨੋ? ਆਪਾਂ ਸਾਰੇ ਪ੍ਰੋਫੈਸ਼ਨਲ ਬੈਠੇ ਹਾਂ, ਠੀਕ ਹੈ ਨਾ? ਲੇਕਿਨ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਵੀ ਨੈਚੁਰਲ ਤਰੀਕੇ ਨਾਲ ਫੈਟ ਰਿਡਿਊਸ ਹੋਏ, ਬਹੁਤ ਜ਼ਰੂਰੀ ਹੈ। ਨੈਕਸਟ ਆ ਗਿਆ ਨਾਈਟ੍ਰੋਮੈਨ, ਠੀਕ ਹੈ? ਮੇਲ ਦੇ ਸਪਰਮ ਕਾਊਂਟ ਨੂੰ, ਸਟੈਮਿਨਾ ਨੂੰ ਬਿਲਡ ਕਰਨ। ਸਟੈਮਿਨਾ ਦਾ ਮਤਲਬ ਕੀ ਹੈ ਕਿ ਤੁਸੀਂ ਕੋਈ ਵੀ ਕੰਮ ਕਰਦੇ ਹੋ ਤੇ ਤੁਹਾਨੂੰ ਦਿੱਕਤ ਨਾ ਆਏ। ਦਿਹਾੜੀ ਕਰ ਰਹੇ ਹੋ, ਦਿੱਕਤ ਨਹੀਂ ਆਉਣੀ ਚਾਹੀਦੀ ਕਿ ਸਰੀਰ 'ਚ ਥਕਾਵਟ ਨਹੀਂ ਹੋਣੀ ਚਾਹੀਦੀ ਕਿ ਡਾਕਟਰੀ ਕਰ ਰਹੇ ਹੋ ਤਾਂ ਤੁਹਾਡੀ ਬਾਡੀ ਦੀ ਐਨਰਜੀ ਰਹਿਣੀ ਚਾਹੀਦੀ ਹੈ, ਠੀਕ ਹੈ? ਅਗਰ ਤੁਸੀਂ ਆਪਣੇ ਪਾਰਟਨਰ ਦੇ ਨਾਲ ਹੋ ਤਾਂ ਤੁਹਾਡੀ ਬਾਡੀ 'ਚ ਐਨਰਜੀ ਰਹਿਣੀ ਚਾਹੀਦੀ ਹੈ। ਲੇਬਰ ਕਰਨ ਵਾਲਾ ਨਸ਼ਾ ਕਿਉਂ ਕਰਦਾ? ਕਿਉਂਕਿ ਉਨੀ ਦਿਹਾੜੀ ਨਹੀਂ ਹੈ ਉਹਦੀ, ਠੀਕ ਹੈ, ਜਿੰਨਾ ਉਹਦਾ ਜ਼ੋਰ ਲੱਗਦਾ, ਤੇ ਫਿਰ ਉਸ ਜ਼ੋਰ ਨੂੰ ਕਵਰ ਕਰਨ ਲਈ ਫਿਰ ਉਹ ਨਸ਼ਾ ਕਰੇਗਾ। ਕਲੀਅਰ? ਤੇ ਇਸ ਕਰਕੇ ਬਹੁਤ ਇੰਪੋਰਟੈਂਟ ਚੀਜ਼ ਹੈ ਵੀ ਅੱਜ ਤਾਂ ਅੱਛੇ ਅੱਛੇ ਐਵੀਡੈਂਸ ਨੇ ਆਪਣੇ ਕੋਲ ਵੀ ਇਹਨਾਂ ਦੀ ਬਦੌਲਤ ਕੁਝ ਅਜਿਹੇ ਪਰਿਵਾਰ ਜਿਹੜੇ ਨਸ਼ਾ ਕਰਦੇ ਸੀ, ਉਹ ਨਸ਼ਾ ਵੀ ਛੱਡਣਾ ਸ਼ੁਰੂ ਕਰ ਗਏ, with evidence base of doctor, right? ਠੀਕ ਹੈ। ਇਸ ਕਰਕੇ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਗੀ, ਠੀਕ ਹੈ, ਜਿਨ੍ਹਾਂ ਦੀ ਡਿਪਰੈਸ਼ਨ, ਐਂਜ਼ਾਈਟੀ ਜਿਹਨਾਂ ਨੂੰ ਬਹੁਤ ਰਹਿੰਦੀ ਹੈ, ਤੁਸੀਂ ਉਹਨਾਂ ਨੂੰ ਦਿਓ। ਜਿਹਨਾਂ ਦਾ ਮੂਡ ਸਵਿੰਗ ਹੋ ਜਾਂਦਾ, ਪਤਾ ਨਹੀਂ ਬੈਠਾ ਬੈਠਾ ਬੰਦਾ ਕਦੋਂ ਬਦਲ ਜਾਂਦਾ, ਜਨਾਨੀ ਕਦੋਂ ਬਦਲ ਜਾਂਦੀ ਹੈ, ਹੁੰਦਾ ਨਾ? ਠੀਕ ਹੈ, ਦਿਓ ਤੁਸੀਂ ਉਹਨਾਂ ਨੂੰ ਸਰ। ਪੰਦਰਾਂ ਤੋਂ ਵੀਹ ਦਿਨ ਚ ਤੁਸੀਂ ਰਿਜ਼ਲਟ ਦੇਖੋ ਕਿੰਨੇ ਅੱਛੇ ਆਉਂਦੇ ਆ, ਠੀਕ ਹੈ? ਕਿਉਂਕਿ ਬਾਡੀ ਦੇ ਅੰਦਰ ਸਾਡਾ ਗਰੋਥ ਹਾਰਮੋਨ ਔਰ ਹੈਪੀ ਹਾਰਮੋਨ ਰਿਲੀਜ਼ ਰਹਿਣਾ ਚਾਹੀਦਾ ਹੈ। ਕਿਸੇ ਛੋਟੇ ਬੱਚੇ ਦਾ ਮਾਂ ਪਿਓ ਮਰ ਜਾਏ ਨਾ, ਤੇ ਨਿਆਣਾ ਭੱਜਿਆ ਫਿਰਦਾ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾਗਾ, ਤੇ ਦੌੜਦਾ ਦੌੜਦਾ ਸੌ ਜਾਂਦਾ। ਕਾਰਨ ਐਂਜ਼ਾਈਟੀ ਨਹੀਂ ਹੈ, ਠੀਕ ਹੈ? ਇਸ ਕਰਕੇ ਇਹ ਚੀਜ਼ ਐਂਜ਼ਾਈਟੀ ਨੂੰ ਵੀ ਕਵਰ ਕਰਦੀ ਹੈ। ਇਸ ਤੋਂ ਬਾਅਦ ਆ ਗਿਆ ਸ਼ੀ ਲਾਈਫ। ਲੇਡੀਜ਼ ਦੇ ਚਿਹਰੇ ਤੇ ਦਾਗ ਧੱਬੇ, ਛਾਈਆਂ, ਲਕੋਰੀਏ ਦੀ, ਪੀਰੀਅਡ ਠੀਕ ਨਹੀਂ ਆ ਰਿਹਾ ਜਾਂ ਵੱਧ ਘੱਟ ਆ ਰਿਹਾ, ਉਸ ਦੇ ਲਈ ਹੈ। ਆਰਥੋਲਾਈਫ ਟੈਬਲੇਟ ਹੈ ਜੀ, ਜੋ ਗਰਦਨ ਦਰਦ ਹੋ ਰਹੀ ਹੈ, ਮੋਢੇ ਦਰਦ ਹੈ, ਗੋਡਿਆਂ ਦਾ ਦਰਦ ਹੈ, ਰੀੜ੍ਹ ਦੀ ਹੱਡੀ ਦਾ ਦਰਦ ਹੈ, ਪੈਰਾਂ ਦਾ, ਗਠੀਆ ਦਾ, ਆਰਥਰਾਈਟਸ ਦੀ ਦਿੱਕਤ ਹੈ। ਇਸ ਤੋਂ ਇਲਾਵਾ ਜੇਕਰ ਸਰੀਰ 'ਚ ਗੰਢਾਂ ਬਣ ਗਈਆਂ, ਆਪਾਂ ਦੇਖਦੇ ਹਾਂ ਨਾ, ਜਦੋਂ ਹੱਥ ਲਾਉਂਦੇ, ਏਦਾਂ ਕਰਕੇ ਦੇਖਦੇ ਹਾਂ, ਕੁਝ ਫੈਟ ਤੇ ਸਾਡੇ ਫੈਟ ਮਸਲ ਬਾਹਰ ਨਿਕਲੇ ਹੁੰਦੇ ਆ, ਗੰਢਾਂ ਬਣ ਜਾਂਦੀਆਂ, ਤੇ ਉਹਦਾ ਹੱਲ ਨਹੀਂ ਹੈ, ਠੀਕ ਹੈ? ਕਾਰਡਿਕ ਲਾਈਫ, ਇਹ ਦੋਨੋਂ ਮਿਕਸ ਕਰਕੇ ਦੇਣਾ ਸ਼ੁਰੂ ਕਰ ਦਿਓ ਤੁਸੀਂ, ਇੱਕ ਮਹੀਨੇ 'ਚ ਦੇਖੋ ਉਹਦੀਆਂ ਗੰਢਾਂ ਜਿਹੜੀਆਂ ਨੇ ਘੁਲਣੀਆਂ ਸ਼ੁਰੂ ਹੋ ਜਾਣਗੀਆਂ ਔਰ ਕੁਝ ਜਿਹੜੀਆਂ ਛੋਟੀਆਂ ਹੋਣਗੀਆਂ, ਖਤਮ ਹੋ ਚੁੱਕੀਆਂ ਹੋਣਗੀਆਂ। ਕਲੀਅਰ? ਠੀਕ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਇਹਨੂੰ ਦੋ ਟਾਈਮ ਦਿੰਦੇ ਹੋ ਤਾਂ ਇਹ ਐਜ਼ ਅ ਡਾਈਕਲੋਫੈਨੈਕ ਦਾ ਕੰਮ ਕਰੇਗੀ, ਪੇਨ ਕਿਲਰ ਦਾ ਕੰਮ ਕਰੇਗੀ, ਰਾਈਟ? ਇਸ ਤੋਂ ਬਾਅਦ ਆ ਗਿਆ ਜੀ ਪੇਨ ਆਇਲ। ਅਗਰ ਜਿਹੜੀ ਜਗ੍ਹਾ ਤੇ ਦਰਦ ਹੋ ਰਹੀ ਹੈ, ਤੁਸੀਂ ਤੇ ਕਲੌਕ ਵਾਈਜ਼ ਇਹਦੀ ਮਸਾਜ ਕਰਨੀ ਹੈ, ਠੀਕ? ਔਰ ਉੱਪਰੋਂ ਪੱਟੀ ਲਪੇਟ ਦਿਓ। ਹਵਾ ਦੇ ਵਿੱਚ ਤੇ ਪਾਣੀ 'ਚ ਤੁਸੀਂ ਉਹਨੂੰ ਨਹੀਂ ਜਾਣ ਦੇਣਾ ਦੋ ਘੰਟਿਆਂ ਤੱਕ, ਪੇਸ਼ੈਂਟ ਜਿਹੜਾ ਰਿਲੀਫ ਹੋ ਜਾਏਗਾ। ਇਸ ਤੋਂ ਬਾਅਦ ਆ ਗਿਆ ਨੀਮ ਗਲੂ। ਚਿਹਰੇ ਤੇ ਕਿੱਲ, ਦਾਗ, ਧੱਬੇ, ਪੁਰਾਣੀ ਤੋਂ ਪੁਰਾਣੀ ਖਾਰਸ, ਐਗਜ਼ੀਮਾ, ਠੀਕ ਹੈ? ਔਰ ਇੱਕ ਪ੍ਰੋਬਲਮ ਬਹੁਤ ਵੱਡੀ ਹੈ, ਠੀਕ ਹੈ, ਲੋਕਾਂ ਦੇ ਪੇਟ ਦੀ ਆਈਬੀਐਸ ਦੀ ਪ੍ਰੋਬਲਮ ਹੈ। ਆਈਬੀਐਸ ਬਾਰੇ ਸਮਝਦੇ ਹੋ? ਠੀਕ ਹੈ। ਆਈਬੀਐਸ, ਇਰੀਟੇਬਲ ਬਾਉਲ ਸਿੰਡਰੋਮ, ਠੀਕ ਹੈ। ਇਹ ਇੱਕ ਅਜਿਹੀ ਬਿਮਾਰੀ ਜਿਹਨੂੰ ਅਸੀਂ ਕੀ ਬੋਲਦੇ ਹਾਂ?
ਸੰਗ ਰਹਿਣੀ। ਉਹ ਜਿਹਦੇ ਕੋਲ ਆ ਗਈ, ਉਹ ਜਾਂਦੀ ਨਹੀਂ। ਇਸੇ ਕਾਰਨ ਸਾਡੇ ਬਜ਼ੁਰਗਾਂ ਨੇ ਆਯੁਰਵੇਦ ਚ ਉਹਨੂੰ ਨਾਮ ਦਿੱਤਾ ਸੰਗ ਰਹਿਣੀ, ਜਿਹਨੂੰ ਸੰਗਰਹਿਣੀ ਬੋਲਦੇ ਆ। ਪ੍ਰੋਬਲਮ ਆਉਂਦੀ ਹੈ। ਇਸ ਪੇਸ਼ੈਂਟ ਦੇ ਸਿੰਪਟਮ ਕੀ ਹੈ? ਖਾਏਗਾ, ਭੱਜੇਗਾ ਲੈਟਰਿਨ ਵੱਲ। ਬੋਲੋ, ਠੀਕ ਹੈ। ਔਰ ਜਦੋਂ ਵੀ ਉਹਨੂੰ ਜਿੰਨੀ ਮਰਜ਼ੀ ਭੁੱਖ ਲੱਗੀ ਹੋਏ, ਉਹਦੀ ਮਜਬੂਰੀ ਹੈ, ਉਹ ਗਲਤੀ ਨਾਲ ਵੀ ਕਦੇ ਨਹੀਂ ਖਾਏਗਾ। ਬੇਸ਼ੱਕ ਉਹਨੇ ਜਿੰਨਾ ਮਰਜ਼ੀ ਲੰਬਾ ਸਫ਼ਰ ਕਰਨਾ ਹੋਏ, ਜੇ ਖਾਧਾ ਗਿਆ ਤੇ ਉਹਨੂੰ ਫਲੱਸ਼ ਜਾਣੀ ਪੈਣੀ, ਔਰ ਕਈਆਂ ਦੀ ਵਿੱਚੇ ਨਿਕਲ ਜਾਂਦੀ ਹੈ। ਬੋਲੋ। ਔਰ ਸਭ ਤੋਂ ਇੰਪੋਰਟੈਂਟ, ਪੀਜੀਆਈ ਜੇਕਰ ਜਾਓਗੇ ਤਾਂ ਕਹਿਣਗੇ, ਭਾਈ ਸਾਈਡ ਤੋਂ ਮੋਰਾ ਕੱਢ ਕੇ ਥੈਲੀ ਪਾ ਦਿੰਦੇ ਆ ਵੀ ਤੇਰੀ ਲੈਟਰਿਨ ਬਾਹਰ ਫੜ ਕੇ ਰੱਖੀ ਆ ਆਪਣੀ। ਹੁੰਦਾ ਨਾ ਜਿਵੇਂ ਕੈਥੀਟਰ ਪਾਉਂਦੇ ਆ, ਪਿਸ਼ਾਬ ਵਾਲੀ ਪਾਈਪ ਪਾਉਂਦੇ ਆ, ਠੀਕ ਹੈ, ਉਹਦੇ ਵਿੱਚ ਇਹਦੇ ਬਹੁਤ ਅੱਛਾ ਰਿਜ਼ਲਟ ਹੈ। ਸੋਰਾਇਸਿਸ ਦੇ ਵਿੱਚ ਬੜਾ ਅੱਛਾ ਰਿਜ਼ਲਟ ਹੈ, ਐਗਜ਼ੀਮਾ ਦੇ ਵਿੱਚ ਬੜਾ ਅੱਛਾ ਰਿਜ਼ਲਟ ਹੈ, ਰਾਈਟ? ਔਰ ਜੇਕਰ ਤੁਸੀਂ ਇਹਨੂੰ ਸ਼ੂਗਰ ਦੇ ਪੇਸ਼ੈਂਟ ਨੂੰ ਮਿਕਸ ਕਰਕੇ ਦਿੱਤਾ ਨਾਲ, ਗਲੂਕੋ ਦੇ ਨਾਲ ਮਿਕਸ ਕਰਕੇ ਦਿੱਤਾ, ਠੀਕ ਹੈ, ਤੇ ਸ਼ੂਗਰ ਦੀ ਜਿਹੜੀ ਰਿਡਕਸ਼ਨ ਹੈ ਨਾ, ਜਿਹੜਾ ਡਾਊਨਫਾਲ ਹੈ, ਉਹ ਜ਼ਿਆਦਾ ਆਏਗਾ, ਸਪੀਡ ਤੇ ਆਏਗਾ ਥੱਲੇ ਉਹਦਾ, ਰਾਈਟ? ਇਸ ਵਾਰ ਗਲੂਕੋ ਲਾਈਫ ਆ ਗਿਆ, ਪੈਨਕ੍ਰੀਆਸ ਨੂੰ ਸਟਿਮੂਲੇਟ ਕਰਦਾ ਹੈ। ਪੈਨਕ੍ਰੀਆਸ ਕੀ ਹੈ? ਛੋਟੀ ਜਿਹੀ ਗ੍ਰੰਥੀ ਹੈ ਸਾਡੀ ਇੱਥੇ ਵੀ, ਹਾਰਮੋਨਸ ਵਾਲੀ ਹੈ, ਠੀਕ ਹੈ। ਇੱਥੇ ਸਾਡਾ ਇਨਸੂਲਿਨ ਬਣਦਾ। ਤੁਹਾਨੂੰ ਪਤਾ ਸ਼ੂਗਰ ਰਾਤੋਂ ਰਾਤ ਨਹੀਂ ਹੁੰਦੀ? ਹਾਂਜੀ।
ਨਹੀਂ।
ਅੱਜ ਤੱਕ ਦਾ ਇਤਿਹਾਸ ਹੈ, ਅੱਜ ਤੱਕ ਦਾ ਔਨ ਰਿਕਾਰਡ ਗੱਲ ਫਿਰ ਮੈਂ ਕਰ ਰਿਹਾ, ਅੱਜ ਤੱਕ ਦਾ ਰਿਕਾਰਡ ਹੈ, ਜਿੰਨੇ ਵੀ ਸ਼ੂਗਰ ਦੇ ਮਰੀਜ਼ ਹੋਏ ਆ, ਉਹਨਾਂ ਨੂੰ ਪਤਾ ਨਹੀਂ ਲੱਗਿਆ ਸ਼ੂਗਰ ਕਦੋਂ ਹੋਈ। ਜਿੱਦਾਂ ਹੀ ਉਹਨਾਂ ਨੂੰ ਚੈੱਕ ਕਰਾਇਆ ਗਿਆ, ਪਤਾ ਲੱਗਿਆ ਸਾਢੇ ਤਿੰਨ ਸੌ, ਸਾਢੇ ਚਾਰ ਸੌ। ਪਹਿਲੀ ਰੀਡਿੰਗ ਉਹਨਾਂ ਦੀ ਇਹੀ ਆਈ ਸੀ। ਹਾਂਜੀ, ਯੈਸ ਔਰ ਨੋ? ਆਪਾਂ ਦੇਖਦੇ ਹਾਂ As a practice.
Yes, sir. Yes, sir.
ਠੀਕ ਹੈ। ਹੁਣ ਧਿਆਨ ਨਾਲ ਸਮਝੋ ਵੀ ਸ਼ੂਗਰ ਦੇ ਪੇਸ਼ੈਂਟ ਨੂੰ ਅਚਾਨਕ ਪਤਾ ਲੱਗਦਾ ਹੈ। ਹੁਣ ਸ਼ੂਗਰ ਇੱਕ ਦਿਨ 'ਚ ਤਾਂ ਹੋਈ ਨਹੀਂ। ਇਹਦਾ ਕੈਰੀਅਰ ਹੈ ਪਿਛਲੇ ਦਸ ਸਾਲ ਤੱਕ, ਪਿਛਲੇ ਸੱਤ ਸਾਲ ਦਾ ਕੈਰੀਅਰ ਹੈ ਉਹਦਾ, ਲੈ ਕੇ ਚੱਲ ਰਿਹਾ ਸੀ ਉਹ ਮਰੀਜ਼ ਨਾਲ ਨਾਲ ਨਾਲ। ਲੇਕਿਨ ਇਸ ਮਰੀਜ਼ ਦੀ ਇੱਕ ਆਦਤ ਹੁੰਦੀ ਹੈ, ਇਹ ਆਪਦੀ ਆਦਤਾਂ ਨਹੀਂ ਬਦਲਦਾ, ਠੀਕ ਹੈ। ਨੰਬਰ ਇੱਕ, ਇਹਨੇ ਖਾਣਾ ਨਹੀਂ ਬਦਲਣਾ। ਨੰਬਰ ਦੋ, ਇਹਨੇ ਸੌਣਾ ਨਹੀਂ ਬਦਲਣਾ। ਨੰਬਰ ਤਿੰਨ, ਇਹਨੇ ਰੈਸਟ ਲੈਸ ਰੱਖਣਾ ਆਪਣੇ ਆਪ ਨੂੰ। ਇਹ ਪਾਣੀ ਸਰ ਮੇਰਾ ਜਾਂ ਤੁਹਾਡਾ? ਸ਼ੂਗਰ ਦਾ ਪੇਸ਼ੈਂਟ, ਜਿਸ ਦੇ ਪਰਿਵਾਰ 'ਚ ਸ਼ੂਗਰ ਹੋ ਗਈ, ਇੱਕ ਚੀਜ਼ ਹਮੇਸ਼ਾ ਤੁਸੀਂ ਯਾਦ ਰੱਖਣੀ ਹੈ ਐਜ਼ ਏ ਮਾਰਕੀਟਿੰਗ ਕਰਦੇ ਹੋਏ, ਠੀਕ ਹੈ, ਜਿੰਨੀ ਦੇਰ ਤੱਕ ਉਹ ਟੱਬਰ ਟਾਈਮ ਨਾਲ ਸੌਣਾ ਸ਼ੁਰੂ ਨਹੀਂ ਕਰਦਾ, ਠੀਕ ਹੈ, ਉਹਨਾਂ ਦੇ ਘਰ ਦੇ ਵਿੱਚ ਇਹ ਬਿਮਾਰੀ ਨਿਕਲਣੀ ਨਹੀਂ, ਪਹਿਲੀ ਚੀਜ਼। ਤੇ ਸਮੇਂ ਨਾਲ ਸੌਣ ਦਾ ਮਤਲਬ ਕੀ ਹੈ? ਵੀ ਭੋਜਨ ਟਾਈਮ ਨਾਲ ਕਰਨਾ। ਤੇ ਭੋਜਨ ਟਾਈਮ ਨਾਲ ਕਰਨਾ ਕਿਹੜਾ ਆ, ਉਹਦੇ ਪਿੱਛੇ ਪੂਰੀ ਗਲੂਕੋ ਲਾਈਫ ਦੀ ਸਾਰੀ ਇੱਕ ਟ੍ਰੇਨਿੰਗ ਸੈਸ਼ਨ ਹੈ, ਸ਼ੂਗਰ ਨੂੰ ਸਰੀਰ ਚੋਂ ਕਿਵੇਂ ਖਤਮ ਕਰ ਸਕਦੇ ਹੋ। ਔਰ ਤੁਹਾਨੂੰ ਜਾਣ ਕੇ ਹੋਰ ਵੀ ਖੁਸ਼ੀ ਹੋਏਗੀ, ਅਮਰੀਕਾ ਦੀ ਡਾਇਬੀਟੀਜ਼ ਐਸੋਸੀਏਸ਼ਨਸ ਨੇ ਦੋ ਹਜ਼ਾਰ ਪੱਚੀ ਦੀ ਗਾਈਡਲਾਈਨ ਜਾਰੀ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਕਲੀਅਰ ਕਰ ਦਿੱਤਾ ਹੈ ਔਰ ਪਹਿਲੀ ਵਾਰ ਉਹਨਾਂ ਨੇ ਬੋਲਿਆ ਵੀ ਇਹਦੇ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਕਿਉਂਕਿ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਸ਼ੂਗਰ ਕੋਈ ਬਿਮਾਰੀ ਨਹੀਂ ਹੈ ਜਿਹੜੀ ਠੀਕ ਨਹੀਂ ਹੋ ਸਕਦੀ।
ਸ਼ੂਗਰ ਦੇ ਮਰੀਜ਼ ਜਾਣ ਕੇ ਮਰਦੇ ਆ ਕਿਉਂਕਿ ਇਹਨਾਂ ਦੀ ਜਿੱਭ ਕਾਬੂ ਨਹੀਂ ਰਹਿੰਦੀ। ਬੋਲੋ ਯੈਸ ਔਰ ਨੋ?
Yes, sir.
ਸੱਚੀਆਂ ਬੋਲਣੀਆਂ ਚਾਹੀਦੀਆਂ ਨੇ ਨਾ?
Yes, sir.
ਤੇ ਇਹਨਾਂ ਦੀ ਜਿੱਭ ਨਹੀਂ ਕਾ- ਕਾਬੂ ਰਹਿੰਦੀ, ਜ਼ਬਾਨ ਨਹੀਂ ਕਾਬੂ ਰਹਿੰਦੀ ਇਹਨਾਂ ਦੀ। ਇਹਨਾਂ ਨੂੰ ਮਿਲਣਾ ਚਾਹੀਦਾ, ਠੀਕ ਹੈ? ਔਰ ਕੁਝ ਟਾਈਮ ਬਾਅਦ ਉਹ ਇੰਨਾ ਜ਼ਿਆਦਾ ਡੈਮੇਜ ਬਾਡੀ 'ਚ ਪੈਦਾ ਕਰਦੀ ਹੈ, ਇਹਨਾਂ ਦੇ ਗੁਰਦੇ ਔਰ ਕਈਆਂ ਦੇ ਪਰਿਵਾਰ ਤੱਕ ਮਰ ਜਾਂਦੇ ਆ। ਮਰਦੇ ਆ ਨਾ? ਪਿਓ ਮਰਿਆ, ਮਾਂ ਮਰੀ, ਭਰਾ ਮਰਿਆ, ਚਾਚਾ ਮਰਿਆ, ਤਾਇਆ ਮਰਿਆ, ਮਾਮਾ ਮਰਿਆ, ਮਾਮੀ ਮਰੀ। ਬੋਲੋ ਯੈਸ ਔਰ ਨੋ?
Yes, sir.
ਉਹ ਟ੍ਰਾਂਸਫਰ ਅੱਗੇ ਇਦਾਂ ਕਰਦਾ because ਇੱਕ ਲਾਈਫ ਸਟਾਈਲ ਡਿਜ਼ੀਜ਼, ਉਹਨੂੰ ਬਦਲਣਾ ਬਹੁਤ ਇੰਪੋਰਟੈਂਟ ਹੈ। ਬਦਲਦੇ ਹੋ ਯਾਰ, ਕਿੰਨੀ ਕੁ ਵੱਡੀ ਗੱਲ ਹੈ। ਪ੍ਰਿਯੰਕਾ ਚੋਪੜਾ ਨੇ ਵੀ ਤਾਂ ਵਿਆਹ ਉਹਦੇ ਨਾਲ ਹੀ ਕਰਾਇਆ ਜਿਹਨੂੰ ਟਾਈਪ ਵਨ ਡਾਇਬੀਟੀਜ਼ ਹੈ ਯਾਰ। ਉਹ ਵੀ ਤਾਂ ਟੀਕਾ ਲਾਉਂਦਾ ਹੈ। ਹਾਂਜੀ, ਹੁਣ ਤਾਂ ਕੋਈ ਦਿੱਕਤ ਨਹੀਂ ਹੈ, ਲੇਕਿਨ ਉਹਨੂੰ ਪਤਾ ਲੱਗਿਆ ਲਾਈਫ ਸਟਾਈਲ ਠੀਕ ਕਰਕੇ ਬਦਲੀ ਜਾ ਸਕਦੀ। ਅੱਜ ਵਿਗਿਆਨ ਨੇ ਵੀ ਕਲੀਅਰ ਕਰਤਾ, ਸਾਇੰਸ ਨੇ ਵੀ ਮੰਨ ਲਿਆ। ਇਸੇ ਕਾਰਨ ਦੋ ਹਜ਼ਾਰ ਪੱਚੀ ਦੇ ਵਿੱਚ ਗਾਈਡਲਾਈਨ ਜਾਰੀ ਹੋਈ ਹੈ। ਇਸ ਕਰਕੇ ਸਰ ਬਹੁਤ ਇੰਪੋਰਟੈਂਟ ਹੈ। ਪੈਨਕ੍ਰੀਆਸ ਨੂੰ ਐਕਸਾਈਟਡ ਕਰੇਗਾ, ਸਟਿਮੂਲੇਟ ਕਰੇਗਾ, ਕੁਦਰਤੀ ਤਰੀਕੇ ਦੇ ਨਾਲ ਸ਼ੂਗਰ ਨੂੰ ਥੱਲੇ ਸਿੱਟੇਗਾ ਔਰ ਬਾਡੀ 'ਚ ਬ੍ਰੇਕ ਡਾਊਨ ਮਾਰੇਗਾ। ਔਰ ਬਹੁਤ ਇੰਪੋਰਟੈਂਟ ਜੇ ਅੱਸੀ ਤੇ ਵੀਹ ਦੇ ਰੂਲ ਨੂੰ ਫੋਲੋ ਕਰਨਾ ਵੀ ਜੇਕਰ ਤੁਹਾਡੇ ਕੋਲ ਡਾਇਬੀਟੀਜ਼ ਦਾ ਪੇਸ਼ੈਂਟ ਆ ਗਿਆ ਤੇ ਸਭ ਤੋਂ ਪਹਿਲਾਂ ਉਸ ਬੰਦੇ ਦੀ ਰਾਤ ਦੀ ਰੋਟੀ ਦਾ ਸੈਟਅਪ ਬਣਾਓ। ਜੇ ਕਹਿੰਦਾ ਸਾਡੀ ਦਸ ਵਜੇ ਬਣਦੀ, ਸਾਢੇ ਅੱਠ ਵਜੇ ਬਣਦੀ ਹੈ, ਉਹਨੂੰ ਇੱਕੋ ਗੱਲ ਕਹੋ, ਭਾਜੀ, ਇਨਸਾਨ ਜੇ ਕਿ ਜਾਨਵਰ ਹੈ? ਹੁਣ ਕਿਹੜਾ ਬੰਦੇ? ਬਈ ਬਿਲਕੁਲ ਤੁਸੀਂ ਬੰਦੇ ਜੇ, ਕਿਉਂਕਿ ਦੁਨੀਆ 'ਚ ਕੋਈ ਇਹੋ ਜਿਹਾ ਜਾਨਵਰ ਨਹੀਂ ਜਿਹੜਾ ਰਾਤ ਆਉਣ ਤੋਂ ਬਾਅਦ ਖਾਂਦਾ ਹੋਵੇ। ਬੋਲੋ। ਹਾਂਜੀ, ਮੱਝਾਂ ਨੂੰ ਪੱਠੇ ਕਦੋਂ ਪਾਉਂਦੇ ਜੇ?
ਚਾਰ ਵਜੇ ਸ਼ਾਮ।
ਹਾਂਜੀ, ਬੋਲੋ ਯਾਰ।
ਸ਼ਾਮੀ ਚਾਰ ਪੰਜ
ਹਾਂਜੀ, ਤੇ ਆਪਾਂ ਆਪਣੀ ਖੁਰਲੀ 'ਚ ਪੱਠੇ ਕਦੋਂ ਹੁੰਦੇ ਆ?
ਨੌ ਤੋਂ ਦਸ ਵਜੇ।
ਨੌ ਤੋਂ ਦਸ ਵਜੇ, ਠੀਕ ਹੈ। ਸਮਝ ਆਈ? ਠੀਕ ਹੈ। ਅੱਛਾ, ਜਿਹੜਾ ਗਿਆਨ ਰੱਖਦਾ ਹੈ, ਜਿਹੜਾ ਸਮਝ ਰੱਖਦਾ ਹੈ, ਜਿਹਨੂੰ ਨੌਲੇਜ ਹੈ, ਠੀਕ ਹੈ, ਉਹ ਆਪਦੀ ਖੁਰਲੀ 'ਚ ਪੱਠੇ ਕਦੋਂ ਪਾ ਰਿਹਾ?
ਚਾਰ ਘੰਟੇ ਲੇਟ।
ਲੇਟ। ਅੱਛਾ, ਜਿਹਨੂੰ ਕਹਿੰਦੇ ਤੂੰ ਹੈ ਹੀ, ਬੋਲੋ, ਡੰਗਰ।
ਜਾਨਵਰ।
ਅੱਛਾ, ਉਹਦੀ ਖੁਰਲੀ 'ਚ ਕਿੰਨੇ ਵਜੇ ਜਾਂਦੇ ਆ?
ਚਾਰ ਤੋਂ ਪੰਜ।
ਚਾਰ ਤੋਂ ਪੰਜ ਵਜੇ ਯਾਰ। ਠੀਕ ਹੈ, ਕਲੀਅਰ ਹੈ ਨਾ?
ਸਹੀ ਗੱਲ ਹੈ।
ਇਸ ਕਰਕੇ ਸਭ ਤੋਂ ਮੈਂ ਇੱਕ ਇੰਪੋਰਟੈਂਟ ਚੀਜ਼ ਹੈ, ਕੁਦਰਤ ਨੇ ਬੜੀ ਸੋਹਣੀ ਚੀਜ਼ ਦਿੱਤੀ ਯਾਰ, ਅਸੀਂ ਡਿਵੈਲਪ ਹੋ ਗਿਆ, ਸੋਚਣਾ ਸ਼ੁਰੂ ਕੀਤਾ, ਠੀਕ ਹੈ? ਤੇ ਜੇ ਉਹ ਥਾਲੀ ਸਾਡੇ ਕੋਲ ਆਈ ਯਾਰ, ਖੁਰਲੀ ਤਾਂ ਸੁਧਾਰ ਲਈਏ।